ਅ, ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਅੱਜ ਪਹੁੰਚੇ ਹਾਂ ਜੀ ਪਿੰਡ ਬਾਬੋਵਾਲ, ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੀ ਅੱਜ ਓਪਨ ਸੈਰਮਨੀ ਦੇ ਵਿੱਚ ਪਹੁੰਚੇ ਹਾਂ। ਬਹੁਤ ਸਾਰੇ ਬੱਚਿਆਂ ਨੂੰ ਜਿਹੜਾ ਆ ਇੱਥੇ ਸਪੋਰਟਸ ਸਿਖਾਇਆ ਜਾਂਦਾ ਆ। ਐਜੂਕੇਸ਼ਨ ਅਕੈਡਮੀਜ਼ ਬਹੁਤ ਆ, ਪਰ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜਾ ਆ ਸਪੋਰਟਸ ਅਕੈਡਮੀਆਂ ਦੀ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਨਸ਼ਾ ਦਿਨ ਬ ਦਿਨ ਵੱਧਦਾ ਜਾ ਰਿਹਾ ਆ। ਬੱਚਿਆਂ ਨੂੰ ਜਿਹੜਾ ਆ ਐਜੂਕੇਸ਼ਨ ਦੇ ਨਾਲ ਨਾਲ ਸਪੋਰਟਸ ਜ਼ਰੂਰੀ ਹੈ, ਤਾਂ ਕਿ ਬੱਚਿਆਂ ਨੂੰ ਜਿਹੜਾ ਆ ਉਹ ਇੱਕ ਤਰੀਕੇ ਦੇ ਨਾਲ ਐਸੇ ਆਹਰੇ ਲਾਇਆ ਜਾਵੇ ਕਿ ਬੱਚੇ ਆ ਜਿਹੜੇ ਉਹ ਕਦੇ ਵੀ ਜਿਹੜਾ ਆ ਨਸ਼ੇ ਵਾਲੇ ਪਾਸੇ ਨਾ ਜਾਣ। ਇਸ ਟਾਈਮ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੇ ਵਿੱਚ ਜਿਹੜੀ ਓਪਨ ਸੈਰਮਨੀ ਤੇ ਸਾਡੇ ਨਾਲ ਸਾਡੇ ਐਸਪੀ ਡੀ ਬਲਵਿੰਦਰ ਰੰਧਾਵਾ ਜੀ ਜਿਹੜੇ ਨੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਨੇ। ਗੱਲਬਾਤ ਕਰ ਲੈਂਦੇ ਆ ਕਿ ਅੱਜ ਸਾਰੇ ਇੱਥੇ ਪਹੁੰਚੇ ਨੇ, ਉਹਨਾਂ ਨੂੰ ਇਹ ਸਾਰਾ ਪ੍ਰੋਗਰਾਮ ਹੈ ਜਿਹੜਾ ਉਹ ਕਿਵੇਂ ਲੱਗਾ, ਸਰ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ ਅ, ਤੇ ਉਹਨਾਂ ਨੂੰ ਇਹ ਬੱਚਿਆਂ ਦੀ ਜਿੰਨੀ ਵੀ ਅੱਜ ਪਰਫਾਰਮੈਂਸ ਸੀ ਉਹ ਕਿਵੇਂ ਲੱਗੀ। ਸਰ, welcome ਹੈ ਜੀ।
ਇਹ ਬਿਲਕੁਲ ਜਿਹੜਾ ਸਪੋਰਟਸ ਸਪੋਰਟਸ ਅਕੈਡਮੀ ਜਿਹੜੀ ਮਿਸਟਰ ਜੇ ਐਲ ਬੱਗਾ ਸਾਡੇ ਵੱਡੇ ਬ੍ਰਦਰ ਨੇ ਤੇ ਉਹਨਾਂ ਦੇ ਛੋਟੇ ਬ੍ਰਦਰ ਐਸਪੀ ਹੈੱਡਕੁਆਟਰ ਨਵਾਂ ਸ਼ਹਿਰ ਸੋਹਣ ਲਾਲ ਜੀ। ਸੋ ਇਹ ਪਰਿਵਾਰ ਮੈਨੂੰ ਆ ਕੇ ਬੜਾ ਇਸ ਚੀਜ਼ ਦਾ ਬੜਾ ਫਖਰ ਮਹਿਸੂਸ ਹੋਇਆ ਵੀ ਇਹ ਸਪੋਰਟਸ ਐਕਟੀਵਿਟੀ 'ਚ ਇਹਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ, ਜਿਹੜਾ ਇਸ ਜਿਮਨਾਸਟਿਕ ਤੇ ਜੂਡੋ ਜਾਂ ਹੋਰ ਇਵੈਂਟਸ ਛੋਟੇ ਛੋਟੇ ਬੱਚਿਆਂ ਨੂੰ ਇਸ ਪਾਸੇ ਮੋਟੀਵੇਟ ਕੀਤਾ ਹੈ। ਔਰ ਇਹ ਅੱਜ ਦੇ ਸਮੇਂ ਦੀ ਬੜੀ ਜ਼ਰੂਰਤ ਹੈ। ਜੋ ਅੱਜ ਦਾ ਦੌਰ ਚੱਲ ਰਿਹਾ, ਨਸ਼ਿਆਂ ਦਾ ਦੌਰ ਚੱਲ ਰਿਹਾ, ਬੱਚਿਆਂ ਨੂੰ ਇਸ ਪਾਸੋਂ ਸਪੋਰਟਸ ਵਾਲੇ ਪਾਸੇ ਜਿਹੜੀ ਐਕਟੀਵਿਟੀ ਹੈ, ਬੱਚਿਆਂ ਦੀ ਜਿਹੜੀ ਜਿਹੜੀ ਇੰਟੈਂਸ਼ਨ ਹੈ ਜਾਂ ਬੱਚਿਆਂ ਦਾ ਜਿਹੜਾ ਧਿਆਨ ਹੈ, ਇਧਰ ਮੋਟੀਵੇਟ ਕਰਨ ਦੀ ਲੋੜ ਹੈ, ਡਾਇਵਰਟ ਕਰਨ ਦੀ ਲੋੜ ਹੈ। ਸੋ ਬਹੁਤ ਵਧੀਆ ਉਪਰਾਲਾ ਹੈਗਾ ਔਰ ਅੱਜ ਕੱਲ੍ਹ ਦੇ ਜਿਹੜੇ ਇਹੋ ਜਿਹੇ ਜਿਹੜੇ ਇਵੈਂਟਸ ਨੇ ਬੱਚਿਆਂ ਦੇ, ਜਿਹੜੇ ਸਪੋਰਟਸ ਇਵੈਂਟਸ ਨੇ, ਜਿਹੜੇ ਕਲਚਰ ਵਾਲੇ ਪ੍ਰੋਗਰਾਮ ਨੇ, ਇਹ ਕਰਾਉਣੇ ਬਹੁਤ ਜ਼ਰੂਰੀ ਨੇ। ਸੋ ਇਸੇ ਤਰ੍ਹਾਂ ਹੋਰ ਵੀ ਜਿਹੜੀ ਸਪੋਰਟਸ ਐਕਟੀਵਿਟੀ ਨੇ ਜਿਹੜੀਆਂ ਇਸ ਤਰ੍ਹਾਂ ਹੀ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਸੋ ਬਹੁਤ ਚੰਗੀ ਉਪਰਾਲਾ ਹੈ।
ਅ, ਸਰ, ਜਿਵੇਂ ਕਿ ਬੱਚਿਆਂ ਦੀ ਪਰਫਾਰਮੈਂਸ ਦੇਖੀ ਤੁਸੀਂ, ਇਹਦੇ ਵਿੱਚ ਬੱਚਿਆਂ ਨੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆਪਣੇ ਕਰਤੱਵ ਦਿਖਾਏ ਨੇ। ਇਸ ਤਰ੍ਹਾਂ ਦੇ ਜਿਹੜੇ ਹੋਰ ਵੀ ਕਈ ਬੱਚੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ, ਬਹੁਤ ਵਧੀਆ ਤੁਸੀਂ ਗੱਲ ਕੀਤੀ ਹੈ। ਇਹਦੇ ਵਿੱਚ ਛੋਟੇ ਛੋਟੇ ਨੰਨੇ ਮੁੰਨੇ ਬੱਚਿਆਂ ਨੇ ਬੜੇ ਵਧੀਆ ਇਵੈਂਟ ਪੇਸ਼ ਕੀਤੇ ਨੇ, ਜੂਡੋ ਦੇ, ਕਰਾਟਿਆਂ ਦੇ, ਈਵਨ ਕਿ ਜਿਮਨਾਸਟਿਕ ਦੇ ਵੀ ਇਵੈਂਟ ਪੇਸ਼ ਕੀਤੇ ਨੇ, ਬਹੁਤ ਚੰਗਾ ਲੱਗਿਆ। ਔਰ ਜਿਹੜੇ ਛੋਟੇ ਛੋਟੇ ਇਹ ਟੀਨੇਜਰ ਬੱਚੇ ਨੇ, ਜਿਹੜੇ ਹੁਣ ਤੋਂ ਹੀ ਬੱਚੇ ਇਸ ਪਾਸੇ ਇਹਨਾਂ ਦੀ ਜਿਹੜੀ ਮੋਟੀਵੇਸ਼ਨ ਹੈ, ਜਿਹੜੀ ਇਹਨਾਂ ਦੀ ਜਿਹੜੀ ਗਾਈਡੈਂਸ ਹੈ, ਜਿਹੜੀ ਇਹਨਾਂ ਦੀ ਜਿਹੜੀ ਕੋਚਿੰਗ ਹੈ, ਹੁਣੀ ਇਹਨਾਂ ਨੂੰ ਅੱਛੀ ਮਿਲੇਗੀ, ਸਪੋਰਟਸ ਵਾਲੇ ਪਾਸੇ ਧਿਆਨ ਦੇਣਗੇ ਤਾਂ ਬਿਲਕੁਲ ਇਹ ਅੱਛੀ ਤਰੀਕੇ ਨਾਲ ਆਪਣਾ ਜਿਹੜਾ ਮੁਕਾਮ ਹੈ, ਆਪਣਾ ਗੋਲ ਹਾਸਲ ਕਰਨਗੇ ਔਰ ਆਪਣੀ ਜਿਹੜੀ ਜ਼ਿੰਦਗੀ ਜਿਹੜੀ ਵਧੀਆ ਤਰੀਕੇ ਨਾਲ ਬਤੀਤ ਕਰਨਗੇ।
ਸਰ, ਪੂਰਾ ਪੰਜਾਬ ਨਹੀਂ, ਪੂਰੇ ਭਾਰਤ ਦੇ ਵਿੱਚ ਜਿਹੜੀਆਂ ਧੀਆਂ ਕਿਤੇ ਨਾ ਕਿਤੇ ਸੇਫ ਨਹੀਂ ਨਜ਼ਰ ਆਉਂਦੀਆਂ। ਅ, ਅੱਜ ਇਹਨਾਂ ਨੇ ਇੱਕ ਸੈਲਫ ਡਿਫੈਂਸ ਦੇ ਉੱਤੇ ਇੱਕ ਜਿਹੜੀ ਡੈਮੋ ਦਿੱਤੀ ਹੈ, ਉਹਨੂੰ ਦੇਖਦੇ ਹੋਏ ਲੱਗਦਾ ਵੀ ਸੈਲਫ ਡਿਫੈਂਸ ਦੇ ਵਿੱਚ ਜਿਹੜੇ ਬੱਚੇ ਅੱਗੇ ਵਧਣੇ ਚਾਹੀਦੇ, ਧੀਆਂ ਅੱਗੇ ਵਧਣੀਆਂ ਚਾਹੀਦੀਆਂ ਨੇ। ਅ, ਜਿਵੇਂ ਕਿ ਅਸੀਂ ਦੇਖਿਆ ਵੀ ਬੱਚੀ ਨੇ ਕੀਤਾ, ਮੈਂ ਇੱਕ ਛੋਟਾ ਜਿਹਾ ਇਹ 'ਚ ਸਵਾਲ ਨਿਕਲ ਕੇ ਸਾਹਮਣੇ ਆ ਵੀ ਸੈਲਫ ਡਿਫੈਂਸ ਦੇ ਵਿੱਚ ਅਗਰ ਬੱਚੀ ਅ, ਕੁਝ ਕਰਦੀ ਉਹਦੇ ਆਪੋਜੀਟ ਉਹਨੂੰ, ਜਾਂ ਜੇ ਉਹਦੇ ਸੱਟ ਪੇਟ ਲੱਗ ਜਾਂਦੀ ਸਾਹਮਣੇ ਵਾਲੇ ਤੇ, ਜਾਂ ਉਹਦੇ ਤੇ ਉਹਦੇ ਤੇ ਬੱਚੇ ਦੇ ਉੱਤੇ ਤਾਂ ਨਹੀਂ ਕਿਸੇ ਤਰ੍ਹਾਂ ਦੀ ਕੋਈ ਅ, ਮਤਲਬ ਧਾਰਾ?
ਇਹ ਨਹੀਂ, ਇਹਦੇ ਵਿੱਚ ਨਹੀਂ ਕੋਈ ਐਸੀ, ਇਹਦੇ ਵਿੱਚ ਕੋਈ ਇੰਟੈਂਸ਼ਨ ਨਹੀਂ ਹੁੰਦੀ। ਇਹ ਜਿਹੜੀ ਬੱਚੇ, ਇਹ ਤਾਂ ਬਹੁਤ ਅੱਛੀ ਮੋਟੀਵੇਸ਼ਨ ਹੈ ਜਿਹੜੀ ਇਹ ਜਿਹੜੇ ਸੈਲਫ ਡਿਫੈਂਸ ਹੈ। ਇਹ ਹਰੇਕ ਤਰ੍ਹਾਂ ਕੋਚਿੰਗ ਜਿਹੜੀ ਹੈਗੀ ਹੈ, ਸਕੂਲ ਲੈਵਲ ਤੇ ਵੀ ਦਿੱਤੀ ਜਾਂਦੀ ਹੈ। ਇਹ ਕਰਾਟੇ ਦੀ ਜਿਹੜੀ ਹੈ, ਜਿਹੜੀ ਕੋਚਿੰਗ ਹੈ ਪ੍ਰੋਪਰ, ਬੱਚੇ ਨੂੰ ਆਪਣੇ ਆਪ ਨੂੰ ਡਿਫੈਂਡ ਕਿਵੇਂ ਕਰਨਾ। ਡਿਫੈਂਸ ਜਿਹੜੀ ਹੈਗਾ, ਡਿਫੈਂਸ ਵਿੱਚ ਤੁਹਾਨੂੰ ਅ, ਆਪਣਾ ਰਾਈਟ ਹੈ ਆਪਣੇ ਡਿਫੈਂਸ ਤੇ ਕਰਨ ਦੇ ਨਾਲ ਕੋਈ ਵੀ ਤੁਸੀਂ ਆਪਣੇ ਡਿਫ- ਜੇ ਤੁਹਾਡੇ ਤੇ ਕੋਈ ਅਟੈਕ ਕਰਦਾ, ਜੇ ਤੁਹਾਨੂੰ ਪਤਾ ਸਾਡੀ ਜਾਨ ਜਾ ਸਕਦੀ ਹੈ ਜਾਂ ਕੋਈ ਵੀ ਸਾਡੇ ਤੇ ਕੋਈ ਮੇਜਰ ਸਾਡਾ ਜਿਹੜਾ ਲਾਸ ਹੋ ਸਕਦਾ, ਤਾਂ ਤੁਸੀਂ ਡਿਫੈਂਸ ਲਈ ਆਪਣੇ ਆਪ ਨੂੰ ਕੁਝ ਵੀ ਤੁਸੀਂ ਆਪਣੇ ਡਿਫੈਂਸ ਲਈ ਕਰ ਸਕਦੇ ਹੋ।
ਬਿਲਕੁਲ ਜੀ, ਅ, ਸਾਡੇ ਨਾਲ ਐਸਪੀ ਡੀ ਬਲਵਿੰਦਰ ਰੰਧਾਵਾ ਜੀ ਸੀ, ਜਿਨ੍ਹਾਂ ਨੇ ਕਿਹਾ ਵੀ ਸੈਲਫ ਡਿਫੈਂਸ ਵਾਸਤੇ ਤੁਸੀਂ ਕਿਸੇ ਵੀ ਹੱਦ ਤੱਕ ਉਹਦੇ ਨਾਲ ਮੁਕਾਬਲਾ ਕਰ ਸਕਦੇ ਹੋ। ਜੇਕਰ ਤੁਹਾਡੀ ਜਾਨ ਨੂੰ ਖਤਰਾ ਹੋ ਰਿਹਾ ਸਾਹਮਣੇ ਵਾਲੇ ਤੋਂ ਜਾਂ ਤੁਹਾਡੀ ਇੱਜ਼ਤ ਨੂੰ ਖਤਰਾ ਹੋ ਰਿਹਾ, ਤਾਂ ਤੁਸੀਂ ਆਪਣੀ ਇੱਜ਼ਤ ਜਾਨ ਬਚਾਉਣ ਦੇ ਲਈ ਸੈਲਫ ਡਿਫੈਂਸ ਦੇ ਵਿੱਚ ਅਗਾਂਹ ਵੱਧ ਕੇ ਜਿਹੜਾ ਆ ਉਹਦਾ ਪੂਰੇ ਜ਼ੋਰ ਦੇ ਨਾਲ ਹਰ ਤਰ੍ਹਾਂ ਦੇ ਤਰੀਕੇ ਦੇ ਨਾਲ ਮੁਕਾਬਲਾ ਕਰਕੇ ਆਪਣੀ ਜਾਨ ਤੇ ਆਪਣੀ ਇੱਜ਼ਤ ਦੀ ਜਿਹੜੀ ਹੈ ਰਖਵਾਲੀ ਕਰ ਸਕਦੇ ਹੋ। ਸਰ, ਇਸ ਤਰ੍ਹਾਂ ਦੀਆਂ ਅਕੈਡਮੀਆਂ ਹੋਰ ਵੀ ਆਉਣੀਆਂ ਚਾਹੀਦੀਆਂ, ਬਹੁਤ ਸਾਰੇ ਲੋਕ ਦੇਖਦੇ ਨੇ, ਉਹ ਮੋਟੀਵੇਸ਼ਨ ਦੇ ਲਈ ਉਹਨਾਂ ਦੇ ਲਈ ਕੁਝ।
ਬਿਲਕੁਲ, ਮੈਂ ਤੇ ਇਹ ਇਸ ਵੱਲੋਂ ਬਹੁਤ ਅੱਛੀ ਗੱਲ ਹੈ ਵੀ ਮੈਂ ਤੇ ਇਹੀ ਪ੍ਰੇ ਕਰੂੰਗਾ ਵੀ ਜਿਵੇਂ ਸਾਡੇ ਛੋਟੇ ਭਰਾ ਸੋਹਣ ਲਾਲ ਜੀ ਜਾਂ ਉਹਨਾਂ ਦੇ ਵੱਡੇ ਭਰਾ ਨੇ ਉਪਰਾਲਾ ਕੀਤਾ ਹੈ, ਇਹ ਸਪੋਰਟਸ ਐਕਟੀਵਿਟੀ ਜਿਹੜੀ ਇਹ ਸ਼ੁਰੂਆਤ ਕੀਤੀ ਹੈ ਜਿਮਨਾਸਟਿਕ ਦੀ ਜਾਂ ਜੂਡੋ ਕਰਾਟੇ ਦੀ ਜਿਹੜੀ ਇਹਨਾਂ ਨੇ ਸਿਖਲਾਈ ਸ਼ੁਰੂ ਕੀਤੀ ਹੈ, ਔਰ ਬੜੇ ਹੋਰ ਪਾਸੇ ਵੀ ਇਹ ਮੈਂ ਲੋਕਾਂ ਨੂੰ ਇਹ ਅਗਾਹ ਕਰੂੰਗਾ, ਜਿਹੜੇ ਸਪੋਰਟਸ ਨਾਲ ਜੁੜੇ ਹੋਏ ਨੇ, ਜਿਹੜੇ ਮੇਨ ਨੇ, ਉਹ ਇਸ ਪਾਸੇ ਧਿਆਨ ਦੇਣ ਤੇ ਜਿਹੜਾ ਹੋਰ ਬੱਚੇ ਵੀ ਜਿਹੜੇ ਹੈਗੇ ਨੇ, ਇਹ ਜਿਹੜੇ ਮਾੜੇ ਕੁਰੀਤੀਆਂ ਦੇ ਰਾਹ ਪਏ ਹੋਏ ਨੇ, ਉਸ ਤੋਂ ਅ, ਉਹਨਾਂ ਦਾ ਧਿਆਨ ਜਿਹੜਾ ਹੈਗਾ ਸਪੋਰਟਸ ਵਾਲੇ ਪਾਸੇ ਆਵੇ ਤੇ ਆਪਣੇ ਜਿਹੜੇ ਅ, ਮਾੜੇ ਟਾਈਮ ਤੋਂ ਬਚੇ ਰਹਿਣ।
ਅ, ਸਾਡੇ ਨਾਲ ਇਸ ਟਾਈਮ ਸ਼ੋਭਾ ਬੱਗਾ ਅਕੈਡਮੀ ਦੇ ਜਿਹੜੇ ਓਨਰ ਨੇ ਮਿਸਟਰ ਬੱਗਾ ਜੀ, ਜੋ ਕਿ ਕਮਾਂਡਰ ਰਿਟਾਇਰ ਹੋਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨੀ। ਸਰ, ਕਿਵੇਂ ਧਿਆਨ ਚ ਆਇਆ ਕਿ ਆਪਾਂ ਬੱਚਿਆਂ ਨੂੰ ਜਿਹੜਾ ਇਸ ਤਰ੍ਹਾਂ ਕਰਕੇ ਟ੍ਰੇਨ ਕਰੀਏ, ਬੱਚਿਆਂ ਨੂੰ ਜਿਹੜਾ ਸਪੋਰਟਸ ਵਾਲੇ ਪਾਸੇ ਲੈ ਕੇ ਆਈਏ?
ये सबसे पहले नमस्कार। ये ट्रेनिंग कराना ना मेरी हॉबी है। ਇਹ ਅਚਾਨਕ ਇਹ ਵਿਚਾਰ ਨਹੀਂ ਬਣਿਆ, ਬਹੁਤ ਸਾਲ ਪਹਿਲਾਂ ਤੋਂ ਹੀ, ਕਮ ਸੇ ਕਮ ਪੰਦਰਾਂ ਸਾਲ ਪਹਿਲੇ ਇਹ ਜ਼ਮੀਨ ਖਰੀਦੀ ਗਈ ਸੀ ਤੇ ਉਦੋਂ ਹੀ ਇਹ ਸੋਚਿਆ ਗਿਆ ਸੀ ਕਿ ਜਿਸ ਪ੍ਰਕਾਰ ਅਸੀਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਨਿਕਲ ਕੇ ਔਰ ਸਪੋਰਟਸ ਨੂੰ ਅਪਣਾਇਆ ਔਰ ਨਸ਼ਾ ਪੱਤੇ ਤੋਂ ਦੂਰ ਰਹੇ ਹਾਂ ਔਰ ਇੱਕ ਚੰਗੀ ਲਾਈਨ ਵਿੱਚ ਨਿਕਲੇ ਹਾਂ। ਜਿੱਦਾਂ ਕਿ ਤੁਸੀਂ ਹੁਣ ਆਰ ਕੇ ਸਾਹਿਬ ਨੇ ਵੀ ਕਿਹਾ ਕਿ ਅਸੀਂ ਤਿੰਨੋਂ ਭਰਾ ਕਲਾਸ ਵਨ ਅਫਸਰ ਹਾਂ, ਆਪਣੇ ਛੋਟੇ ਵੀਰ ਐਸਪੀ ਸੋਹਣ ਲਾਲ ਸੋਨੀ ਜੀ ਨਾਲ ਵਿਜੇ ਕੁਮਾਰ ਜੀ ਕਮਾਂਡੈਂਟ ਨੇ, ਮੈਂ ਖੁਦ ਡਿਪਟੀ ਕਮਾਂਡਰ ਰਿਟਾਇਰ ਹੋਇਆ। ਤੇ ਇਹ ਜਿਹੜੇ ਬੱਚੇ ਆ, ਇਹਨਾਂ ਨੂੰ ਸਹੀ ਮਾਰਗਦਰਸ਼ਨ ਦਿੱਤਾ ਜਾਏ ਤਾਂ ਜੋ ਇਹ ਵੀ ਇੱਕ ਤੇ ਨਸ਼ਿਆਂ ਪੱਤੇ ਤੋਂ ਦੂਰ ਰਹਿਣ ਤੇ ਨਾਲੇ ਆਪਣੀ ਲਾਈਫ ਵਿੱਚ ਐਜੂਕੇਸ਼ਨ ਨਾਲ ਨਾਲ ਸਪੋਰਟਸ 'ਚ ਵੀ ਹਿੱਸਾ ਲੈਣ, ਤਾਂ ਜੋ ਜ਼ਿੰਦਗੀ ਵਿੱਚ ਕੁਝ ਸਫਲ ਹੋ ਕੇ ਕੁਝ ਬਣ ਸਕਣ।
ਅ, ਸਰ, ਜਿਵੇਂ ਕਿ ਹੁਣ ਤੁਸੀਂ ਸਪੋਰਟਸ ਅਕੈਡਮੀ ਸ਼ੁਰੂ ਕੀਤੀ ਹੈ, ਇਹਦੇ 'ਚ ਛੋਟੇ ਬੱਚੇ ਆ, ਅ, ਜਿਹੜੇ ਮਤਲਬ ਅਡਲਟ ਜਾਂ ਅ, ਵੱਡੇ ਬੱਚੇ, ਉਹ ਵੀ ਆ ਸਕਦੇ ਆ?
ਬਿਲਕੁਲ ਜੀ, ਅਸੀਂ ਚਾਰ ਸਾਲ ਤੋਂ ਲੈ ਕੇ ਬੱਚਿਆਂ ਨੂੰ ਸ਼ੁਰੂ ਕੀਤਾ, ਚਾਰ ਸਾਲ ਤੋਂ ਲੈ ਕੇ ਅਠਾਰਾਂ ਸਾਲ ਤੱਕ ਦੇ ਬੱਚੇ।
ਕੋਈ ਵੀ ਬੱਚੇ ਸਾਡੀ ਅਕੈਡਮੀ 'ਚ ਆ ਕੇ ਸਿੱਖ ਸਕਦੇ ਆ, ਜਿਨ੍ਹਾਂ 'ਚ ਮੇਨ ਤੌਰ ਤੇ ਅਸੀਂ ਛੋਟੇ ਬੱਚਿਆਂ ਨੂੰ ਜਿਮਨਾਸਟਿਕ ਕਰਾ ਰਹੇ ਹਾਂ ਤੇ ਜਿਹੜੇ ਵੱਡੇ ਬੱਚਿਆਂ ਨੂੰ ਆਪਾਂ ਕਰਾਟੇ ਕਰਾ ਰਹੇ ਹਾਂ।
ਅ, ਸਰ, ਅ, ਆਪਣੀ ਸਪੋਰਟਸ ਅਕੈਡਮੀ ਵੱਲੋਂ ਬੱਚਿਆਂ ਨੂੰ ਟ੍ਰੇਨਿੰਗ ਤੋਂ ਇਲਾਵਾ ਹੋਰ ਕੀ ਕੀ ਸਹੂਲਤਾਂ ਦਿਓਗੇ?
ਆਪਾਂ ਜੋ ਬੱਚੇ ਸਾਡੇ ਕੋਲ ਆ ਰਹੇ ਆ, ਟ੍ਰੇਨਿੰਗ ਤੋਂ ਇਲਾਵਾ ਬੱਚਿਆਂ ਨੂੰ ਆਪਾਂ ਕਿੱਟ ਜਿਹੜੀ ਆ, ਸਪੋਰਟਸ ਕਿੱਟ ਆਪਾਂ ਫ੍ਰੀ ਦੇ ਰਹੇ ਹਾਂ ਬੱਚਿਆਂ ਨੂੰ। ਉਹ ਨਾਲ ਨਾਲ ਬੱਚਿਆਂ ਨੂੰ ਰਿਫਰੈਸ਼ਮੈਂਟ, ਜੋ ਵੀ ਸੀਜ਼ਨਲ ਫਰੂਟ ਹੁੰਦਾ, ਉਹ ਬੱਚਿਆਂ ਨੂੰ ਨਾ ਕੇਵਲ ਆਪਾਂ ਦਿੰਦੇ ਹਾਂ, ਇੱਥੇ ਖੁਆ ਕੇ ਭੇਜਣੇ, ਤਾਂ ਜੋ ਬੱਚੇ ਇੱਥੇ ਆਂਦੇ, ਪ੍ਰੈਕਟਿਸ ਕਰਦੇ, ਮਿਹਨਤ ਕਰਦੇ ਤੇ ਨਾਲ ਖਾ ਕੇ ਵੀ ਜਾਣ।
ਸਰ, ਬਹੁਤ ਸਾਰੇ ਬੱਚੇ ਨੇ ਤੁਹਾਡੇ, ਉਹਨਾਂ ਨੂੰ ਆਪਣੇ ਵੱਲ ਨੂੰ ਅ, ਲਿਆਉਣ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਬਸ ਮੇਰੇ ਵੱਲ ਤੋਂ ਇਹ ਹੈ ਕਿ ਨਹੀਂ, ਮੈਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਜੋ ਅੱਜ ਕੱਲ੍ਹ ਦੌਰ ਚੱਲ ਰਿਹਾ, ਸਪੈਸ਼ਲੀ ਲੜਕੀਆਂ ਨੂੰ, ਨੌਜਵਾਨ ਲੜਕੀਆਂ, ਕਿ ਅੱਜ ਕੱਲ੍ਹ ਹਾਲਾਤ ਵਿੱਚ ਪਤਾ ਨਹੀਂ ਕਿਹੜੇ ਮੌਕੇ ਕਦੋਂ ਲੁੱਟ ਖੋਹ ਹੋ ਜਾਣੀ ਹੈ, ਕਿਹੜੇ ਕਿਡਨੈਪ ਹੋ ਜਾਣੀ ਹੈ। ਤੁਸੀਂ ਜੋ ਆਮ ਤੁਹਾਡੀ ਮੀਡੀਆ ਰਾਹੀਂ ਪਤਾ ਲੱਗਦਾ ਕਿ ਕਿੱਥੇ ਰੇਪ ਹੋ ਗਿਆ, ਕਿੱਥੇ ਕਿਡਨੈਪ ਹੋ ਗਈ, ਕਿੱਥੇ ਲੁੱਟ ਖਸੁੱਟ ਹੋ ਗਈ। ਤੇ ਜਿਹੜੀਆਂ ਸਪੈਸ਼ਲ ਲੜਕੀਆਂ ਨੇ, ਉਹਨਾਂ ਨੂੰ ਸੈਲਫ ਡਿਫੈਂਸ ਦੇ ਆਪਾਂ ਦੋ ਮਹੀਨੇ ਦਾ ਕੋਰਸ ਸਿਰਫ ਚਲਾਈਦਾ, ਜਿਹੜਾ ਕਿ ਤੁਸੀਂ ਉਹਦਾ ਡੈਮੋ ਵੀ ਵੇਖਿਆ। ਤੇ ਦੋ ਮਹੀਨੇ ਵਿੱਚ ਅਸੀਂ ਲੜਕੀਆਂ ਨੂੰ ਇਸ ਲਾਇਕ ਬਣਾ ਦਿੰਦੇ ਹਾਂ ਕਿ ਉਹ ਕਿਸੇ ਵੀ ਕੋਈ ਵਿਅਕਤੀ ਜਿਹੜਾ ਉਹ 'ਤੇ ਅਟੈਕ ਕਰ ਰਿਹਾ, ਚਾਹੇ ਉਹ ਹਥਿਆਰ ਨਾਲ ਕਰ ਰਿਹਾ ਜਾਂ ਬਿਨਾਂ ਹਥਿਆਰ ਤੋਂ ਕਰ ਰਿਹਾ, ਤਾਂ ਆਪਣੀ ਉਹ ਸੈਲਫ ਡਿਫੈਂਸ ਕਰ ਸਕਦੇ।
ਸਰ, ਸਪੈਸ਼ਲ ਬੱਚਿਆਂ ਨੂੰ ਇਸ ਚੀਜ਼ ਦੀ ਲੋੜ ਵੀ ਹੈ, ਦੋ ਮਹੀਨੇ ਦੀ ਟ੍ਰੇਨਿੰਗ ਦੇ ਵਿੱਚ ਆਪਾਂ ਅ, ਕਿਹੜੀ ਗੇਮ ਜਾਂ ਕਿਸ ਤਰ੍ਹਾਂ ਅ, ਜਿਹੜੀ ਇਹ ਸਪੈਸ਼ਲ ਜਿਹੜੀ ਟ੍ਰੇਨਿੰਗ ਦਿੱਤੀ ਜਾਂਦੀ ਕਿ ਬੱਚੀਆਂ ਆਪਣੀ ਸੇਫਟੀ ਰੱਖ ਸਕਣ?
ਆਪਾਂ ਇੱਥੇ ਸਪੈਸ਼ਲੀ ਜੋ ਸੈਲਫ ਡਿਫੈਂਸ ਦਾ ਦੋ ਮਹੀਨੇ ਦਾ ਕੋਰਸ ਕਰਾਉਂਦੇ ਹਾਂ, ਉਹ 'ਚ ਜੁਡੋ, ਕਰਾਟੇ, ਸਵਾਤੇ, ਕੁੰਗਫੂ, ਸਾਰਾ ਜੋ ਅਲੱਗ-ਅਲੱਗ ਮਾਰਸ਼ਲ ਆਰਟ ਆ, ਉਹਦਾ ਇਹ ਮਿਕਸ ਆ। ਉਹ ਕਰਕੇ ਆਪਾਂ ਉਹਨਾਂ ਬੱਚਿਆਂ ਨੂੰ ਸਿਖਾਉਂਦੇ ਹਾਂ ਤਾਂ ਜੋ ਆਪਣੀ ਉਹ ਸੈਲਫ ਡਿਫੈਂਸ ਕਰ ਸਕਣ, ਚਾਹੇ ਕੋਈ ਜਿਹੜਾ ਵਿਰੋਧੀ ਆ, ਜਿਹੜਾ ਉਹ 'ਤੇ ਅਟੈਕ ਕਰ ਰਿਹਾ, ਅਸਮਾਜਿਕ ਤੱਤਵ ਜਿਹੜੇ ਆ, ਚਾਹੇ ਉਹ ਹਥਿਆਰ ਦੇ ਨਾਲ ਜਾਂ ਬਿਨਾਂ ਹਥਿਆਰ ਤੋਂ ਹੋਣ, ਉਹਨਾਂ ਤੋਂ ਆਪਣੀ ਉਹ ਸੁਰੱਖਿਆ ਕਰ ਸਕਦੇ ਆ।
ਸਰ, ਤੁਸੀਂ ਐਡੀ ਵੱਡੀ ਪੋਸਟ ਤੋਂ ਆਏ ਹੋ ਤੇ ਉਸ ਤੋਂ ਬਾਅਦ ਜਿਵੇਂ ਕਿ ਆਰਮੀ ਖਾਸ ਕਰਕੇ ਜਿਹੜੀ ਹੈ ਉਹ ਦੇਸ਼ ਦੀ ਸੁਰੱਖਿਆ ਦੇ ਲਈ ਹੁੰਦੀ ਹੈ, ਸੁਰੱਖਿਆ ਨੂੰ ਲੈ ਕੇ ਜੇਕਰ ਤੁਸੀਂ ਬੱਚਿਆਂ ਨੂੰ ਜਿਹੜੀ ਹੈ ਟ੍ਰੇਨਿੰਗ ਦਿੰਦੇ ਪਏ ਹੋ ਤੇ ਆਸੇ-ਪਾਸੇ ਦੇ ਬੱਚੇ ਤੇ ਆਣਗੇ, ਜਿਹੜੇ ਦੂਰ ਦੁਰੇਡਿਓਂ ਦੇਖਦੇ ਪਏ, ਜੇਕਰ ਉਹ ਤੁਹਾਡੇ ਤੱਕ ਪਹੁੰਚ ਕਰਨਾ ਚਾਹਣ ਤੇ?
ਅੱਗੇ ਸਾਡੀ ਫਿਲਹਾਲ ਅੱਗੇ ਜੋ ਪਲਾਨਿੰਗ ਆ, ਇੱਥੇ ਸਾਡਾ ਸਪੋਰਟਸ ਹੋਸਟਲ ਬਣਾਉਣ ਦੀ ਪਲਾਨਿੰਗ ਆ ਕਿ ਜਿਉਂ ਜਿਉਂ ਸਾਡੇ ਕੋਲ ਬੱਚੇ ਵਧਣਗੇ ਤੇ ਬੱਚਿਆਂ ਦਾ ਸਪੋਰਟਸ ਹੋਸਟਲ ਇੱਥੇ ਬਣਾਇਆ ਜਾਏਗਾ ਤੇ ਉਹਨੂੰ ਸਭ ਪ੍ਰਕਾਰ ਦੀ ਸੁਵਿਧਾ ਇੱਥੇ ਦਿੱਤੀਆਂ ਜਾਣਗੀਆਂ, ਤਾਂ ਜੋ ਜਿਹੜੇ ਦੂਰ ਬੱਚੇ ਆਉਂਦੇ ਆ, ਉਹ ਉਹਨਾਂ ਨੂੰ ਵਾਪਸ ਆਉਣ ਜਾਣ ਦੀ ਜਿਹੜੀ ਸੁ- ਅਸੁਵਿਧਾ ਆ, ਉਹ ਤੋਂ ਉਹਨਾਂ ਨੂੰ ਜ਼ਿਆਦਾ ਮੁਸ਼ਕਲ ਨਾ ਹੋਏ।
ਲਾਸਟ ਤੇ ਆਡੀਅੰਸ ਨੂੰ, ਬੱਚਿਆਂ ਨੂੰ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਨਸ਼ੇ ਪ੍ਰਤੀ?
ਲਾਸਟ ਤੇ ਮੇਰਾ ਮੈਸੇਜ ਇਹ ਹੈ ਕਿ ਜਿਹੜੇ ਜੋ ਅੱਜ ਦੌਰ ਚੱਲ ਰਿਹਾ ਕਿ ਨਸ਼ਿਆਂ ਦਾ ਦੌਰ ਚੱਲ ਰਿਹਾ, ਉਹ ਲਗਭਗ ਪੰਜਾਬ 'ਚ ਜਿੱਦਾਂ ਕਹਿ ਰਹੇ ਕਿ ਇੱਕ ਕਿਸਮ ਦਾ ਦਰਿਆ ਚੱਲ ਰਿਹਾ, ਪੰਜ ਕਿੰਨੂੰ ਕਹਿੰਦੇ ਛੇਵਾਂ ਦਰਿਆ ਨਸ਼ਾ ਦਾ ਚੱਲ ਰਿਹਾ। ਤੇ ਮੇਰਾ ਮੈਸੇਜ ਇਹੋ ਹੀ ਆ ਕਿ ਜਿਹੜੇ ਬੱਚੇ ਆ, ਖਾਸ ਕਰਕੇ ਜਿਹੜੇ ਨੌਜਵਾਨ, ਉਹਨਾਂ ਨੂੰ ਤੇ ਜਿਹੜੇ ਬੱਚੇ ਟੀਨ ਜਿਹੜੇ ਨੌਜਵਾਨ 'ਚ ਪੈਰ ਰੱਖ ਰਹੇ ਆ, ਉਹਨਾਂ ਨੂੰ ਸਪੋਰਟਸ ਵਿੱਚ ਭੇਜੋ, ਖੇਲਾਂ 'ਚ ਭੇਜੋ, ਕਿਸੇ ਨਾ ਕਿਸੇ ਐਕਟੀਵਿਟੀ ਜ਼ਰੂਰ ਭੇਜੋ, ਤਾਂ ਜੋ ਉਹਨਾਂ ਦਾ ਜਿਹੜੀ ਐਨਰਜੀ ਆ, ਉਹਨਾਂ ਦੀ ਊਰਜਾ ਆ, ਉਹ ਕਿਸੇ ਚੰਗੇ ਪਾਸੇ ਲੱਗ ਸਕੇ ਤੇ ਉਹ ਨਸ਼ਿਆਂ ਪੱਤੇ ਤੋਂ ਦੂਰ ਰਹਿਣ।
ਇਹ ਸੀ ਜੀ ਸਾਡੇ ਨਾਲ ਮਿਸਟਰ ਬੱਗਾ, ਜੋ ਕਿ ਕਮਾਂਡਰ ਰਿਟਾਇਰ ਹੋਏ ਨੇ ਤੇ ਆਣ ਕੇ ਅਕੈਡਮੀ ਜਿਹੜੀ ਹੈ ਇਹਨਾਂ ਨੇ ਇੱਕ ਸਪੋਰਟਸ ਅਕੈਡਮੀ ਖੋਲ੍ਹੀ ਹੈ, ਅ, ਸ਼ੋਭਾ ਬੱਗਾ ਸਪੋਰਟਸ ਅਕੈਡਮੀ, ਜੋ ਕਿ ਬਾਬੋਵਾਲ ਦੇ ਵਿੱਚ ਆ, ਇਹਦੇ 'ਚ ਇਹਨਾਂ ਨੇ ਬੱਚਿਆਂ ਨੂੰ ਜਿਹੜੀ ਹੈ ਸਪੈਸ਼ਲੀ ਜਿਹੜੀ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ ਹੈ। ਬੱਚੇ ਬਹੁਤ ਸਾਰੇ ਇਹਨਾਂ ਦੇ ਨਾਲ ਜੁੜੇ ਹੋਏ ਆ। ਅੱਜ ਬਹੁਤ ਹੀ ਜ਼ਿਆਦਾ ਜਿਹੜੀ ਅਸੀਂ ਡੈਮੋ ਵੀ ਦਿਖਾਈ, ਬੱਚੇ ਜਿਹੜੇ ਵਿਨਰ ਨਿਕਲੇ ਨੇ ਇਹਦੇ ਵਿੱਚ, ਉਹਨਾਂ ਨੂੰ ਜਿਹੜੇ ਆ ਇਨਾਮ ਵੰਡ ਕੇ ਜਾਂ ਉਹਨਾਂ ਨੂੰ ਸਰਟੀਫਿਕੇਟ ਦੇ ਕੇ ਜਿਹੜਾ ਆ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹਨਾਂ ਦੇ ਲਈ ਅ, ਕੀਤਾ ਗਿਆ ਆ। ਤੇ ਸਾਡੇ ਨਾਲ ਜਿਹੜਾ ਇਸ ਟਾਈਮ ਸਾਡੇ ਨਾਲ ਸਰ ਹੋਰ ਜੁੜੇ। ਸਰ, ਕੀ ਕਹਿਣਾ ਚਾਹੋਗੇ ਅੱਜ?
ਅ, ਸਭ ਤੋਂ ਪਹਿਲੇ ਮੈਂ ਤੇ ਅ- ਅੱਜ ਦੇ ਜੋ ਪ੍ਰੋਗਰਾਮ ਸ਼ੋਭਾ ਅ, ਬੱਗਾ ਅਕੈਡਮੀ ਵਿੱਚ ਜੋ ਓਪਨਿੰਗ ਸੈਰਾਮਨੀ ਹੋਈ ਹੈ, ਉਹਦੇ ਵਿੱਚ ਜੋ ਸਾਡੇ ਬਾਹਰ ਤੋਂ ਮਹਿਮਾਨ ਆਏ ਨੇ, ਐਸਪੀ ਡੀ ਸਾਹਿਬ ਤੇ ਹੋਰ ਵੀ ਸਾਡੇ ਮੁੱਖ ਮਹਿਮਾਨ ਜਿੰਨੇ ਵੀ ਇੱਥੇ ਪਹੁੰਚੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ धन्यवाद करना चाहता हूँ। और जो बाहर से जो भी हमारे जो महिलाएं और जो पुरुष बच्चे हैं, उनका भी बहुत बहुत मैं धन्यवाद करना चाहता हूँ कि जिन्होंने आज अपना यहाँ पर आके और अपना कीमती समय दे के आज को ओपनिंग सेरेमनी में भाग लिया। जहाँ तक मैं आया कि मैं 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 कमांडेंट हूँ सी आर पी एफ में, एट प्रेजेंट मैं दिल्ली में पोस्टेड हूँ और मैं भी हम भी एक स्पोर्ट्स कोटे से भर्ती हो के और यहाँ तक आज कमांडर के यहाँ पर पहुँचे हैं। जैसे कि आपने सुना है कि हम लोग भाई हैं, जो हमारी फैमिली पूरी एक मीडियम क्लास हम फैमिली से बिलोंग करते हैं हम लोग, और हम अपनी मेहनत और लगन से करके स्पोर्ट्स कोटे में भर्ती होके और आज हम अपने एक फ़र्क फ़ख्र से कह सकते हैं कि हम इतनी मेहनत करके और आज यहाँ पर हम कमांडेंट, एस पी और डिप्टी कमांडेंट तक रैंक के पहुँचे हैं करके। और ये एक स्पोर्ट्स बहुत ही एक अच्छा एक फिजिकल, ना कि एक फिजिकल फिटनेस, और उसके बाद आप नशे से मुक्त हो गए, उसके बाद एक मेंटल तौर के ऊपर आप अच्छे बन सकते हैं करके, जब तक आप फिजिकल एक्टिविटी में भाग लेंगे। जो एग्जाम्पल हमारे से बड़ी एग्जाम्पल यहाँ पर इस एरिया में कोई नहीं है कि हम तीनों ब्रदर आज के दिन में, हमारे जो बड़े ब्रदर जिन्होंने अकेडमी खोली है, वो अभी D S P deputy commander आज रिटायरमेंट हुए हैं और हमारे एस पी अपनी सोहन लाल जी, जो कि एस पी डी अभी नवाशहर में है, और मैं कमांडर एज प्रेजेंट हूँ। और स्पोर्ट्स कोटे में स्पोर्ट्स को करके आज हमारे से बड़ी, हमारे परिवार के अंदर इसके बड़ी पूरे एरिया में कोई एग्जाम्पल हो नहीं सकती। और इसलिए हम सबको प्रेरित करते हैं कि आसपास के एरिया में आएँ और अपना बच्चों को अभी से इस इस फील्ड में डालें। और पढ़ाई के साथ साथ पढ़ाई तो करनी है, लेकिन स्पोर्ट्स भी एक बहुत ही एक अच्छी है, जिससे कि आज के दौर में जैसे पंजाब में चल रहा नशे नशे से मुक्त होने के लिए और आपका जो बच्चों का भविष्य, आगे आने भविष्य के लिए आप पैरामिलिट्री फोर्स के अंदर, पंजाब पुलिस के अंदर, आर्मी के अंदर स्पेशल कोटा रखा हो रखा हुआ है, स्पोर्ट्स का कोटा। अगर आप स्पोर्ट्स के अंदर अच्छा करेंगे, स्टेट लेवल तक करेंगे, नेशनल लेवल तक करेंगे, तो आपके लिए स्पेशल कोटा रखा हुआ है, आप उसके बेस पर भर्ती हो सकते हैं और आप अपने देश का अपना पूरा नाम ऊंचा कर सकते हैं। जैसे कि हम लोग आपके सामने उदाहरण के तौर पर हम तीनों भाई आज के दिन में कर रहे हैं और हम आने वाले सभी को ये एक रिक्वेस्ट भी करते हैं और एक सुनेहा देना चाहते हैं कि आप आएँ और अपने बच्चों का भविष्य को उज्जवल बनाएं।
ਇੱਕ ਮਿਡਲ ਕਲਾਸ ਵਾਸਤੇ, ਇੱਕ ਗਰੀਬ ਤਬਕੇ ਵਾਸਤੇ ਆਰਮੀ ਦੇ ਵਿੱਚ ਜਾਣਾ, ਪੁਲਿਸ ਦੇ ਵਿੱਚ ਜਾਣਾ, ਸਪੋਰਟਸ ਬਹੁਤ ਹੀ ਜ਼ਿਆਦਾ ਮਾਇਨੇ ਰੱਖਦੀ ਏ। ਸਪੋਰਟਸ ਬਹੁਤ ਹੀ ਜ਼ਿਆਦਾ ਜਿਹੜੀ ਏ ਉਹ ਤੁਹਾਡੇ ਲਈ ਲਾਭਦਾਇਕ ਆ। ਸਪੋਰਟਸ ਤੋਂ ਬਾਅਦ ਜਿਹੜਾ ਆ ਤੁਹਾਨੂੰ ਬਹੁਤ ਜ਼ਿਆਦਾ ਆਸਾਨੀ ਹੋ ਜਾਂਦੀ ਏ ਕਿ ਤੁਸੀਂ ਜਿਹੜਾ ਆ ਇਹਨਾਂ ਫੀਲਡਾਂ ਦੇ ਵਿੱਚ ਆਰਾਮ ਦੇ ਨਾਲ ਜਿਹੜਾ ਆ ਭਰਤੀ ਹੋ ਸਕਦੇ ਹੋ। ਸਰ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਅੱਜ ਦੇ ਪ੍ਰੋਗਰਾਮ ਬਾਰੇ ਇਹ ਕਹਿਣਾ ਚਾਹਣਾ ਵੀ ਜਿਹੜਾ ਇਹ ਅੱਜ ਪ੍ਰੋਗਰਾਮ ਅਕੈਡਮੀ ਦੀ ਸ਼ੁਰੂਆਤ ਬਹੁਤ ਹੀ ਅੱਛੀ ਔਰ ਵਧੀਆ ਸ਼ੁਰੂਆਤ ਹੋਈ ਹੈ। ਸ਼ੋਭਾ ਬੱਗਾ ਅਕੈਡਮੀ ਜਿਹੜੀ ਇਹ ਜਿਹੜੀ ਸਾਡੇ ਗੁਰਦਾਸਪੁਰ ਵਿੱਚ ਪਿੰਡ ਬਾਬੋਵਾਲ ਵਿਖੇ ਇਹ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਬਹੁਤ ਅੱਛੀ। ਇੱਥੇ ਬਹੁਤ ਹੀ ਅੱਛੇ ਲੋਕ, ਅੱਛੇ ਸਪੋਰਟਸਮੈਨ ਐਂਡ ਵਧੀਆ ਫੈਮਿਲੀਜ਼ ਅੱਛੀਆਂ, ਬੱਚੇ ਅੱਛੇ ਔਰ ਆਫੀਸਰਾਂ ਨੇ ਆ ਕੇ ਇਹ ਅਕੈਡਮੀ ਦਾ ਉਦਘਾਟਨ ਕੀਤਾ ਔਰ ਬੱਚਿਆਂ ਨੇ ਔਰ ਉਹਨਾਂ ਦੇ ਪੇਰੈਂਟਸ ਨੇ ਪੂਰਾ ਯੋਗਦਾਨ ਦਿੱਤਾ। ਮੋਟੀਵੇਸ਼ਨ ਇਹ ਹੈ ਵੀ ਜਿਹੜੇ ਬਹੁਤ ਘੱਟ ਦੇਖਣ ਨੂੰ ਮਿਲਦਾ ਪਿਆ ਅੱਜ ਕੱਲ੍ਹ, ਕੋਈ ਵੀ ਜਿਹੜੀ ਸਪੋਰਟਸ ਦੀ ਖਤਮ ਹੁੰਦੀ ਜਾ ਰਹੀ ਹੈ ਔਰ ਨਸ਼ੇ ਦਾ ਕੰਮ ਜਿਹੜਾ ਉਹ ਦਿਨ ਦਿਨ ਵੱਧਦਾ ਜਾ ਰਿਹਾ, ਪਰ ਫਿਰ ਵੀ ਸਾਡੇ ਜਿਹੜੀ ਪੰਜਾਬ ਸਰਕਾਰ ਨੇ ਬਹੁਤ ਹੀ ਅੱਛੇ ਉਪਰਾਲੇ ਕਰਕੇ ਨਸ਼ੇ ਨੂੰ ਖਤਮ ਕਰਨ ਦਾ ਜਿਹੜਾ ਪ੍ਰਣ ਲਿਆ ਸੀਗਾ, ਤਕਰੀਬਨ ਹੱਦ ਤੱਕ ਉਹ ਖਤਮ ਹੋ ਚੁੱਕਾ। ਕੁਝ ਅਨਸਰ ਹੈ ਜਿਹੜੇ ਬਹੁਤ ਹੀ ਇਹ ਘੱਟ ਚੀਜ਼ਾਂ ਜਿਹੜੇ ਨਸ਼ੇ ਬਾਰੇ ਆਪਾਂ ਗੱਲ ਕਰੀਏ ਤਾਂ ਬਹੁਤ ਹੀ ਈਵਨ ਬਹੁਤ ਘੱਟ ਵੇਖਣ ਨੂੰ ਤੁਹਾਨੂੰ ਮਿਲੇਗਾ, ਕਿਉਂਕਿ ਸਰਕਾਰ ਨੇ ਜੋ ਉਪਰਾਲਾ ਕੀਤਾ ਬਹੁਤ ਹੀ ਵਧੀਆ। ਔਰ ਜਿਹੜੀ ਪੰਜਾਬ ਸਰਕਾਰ ਔਰ ਜਿਹੜੀ ਆਪਣੇ ਪੁਲਿਸ ਆਫੀਸਰ, ਪੁਲਿਸ ਸਾਡੇ ਡੀਜੀਪੀ ਪੰਜਾਬ ਔਰ ਸਪੋਰਟਸ ਕਰਕੇ ਮੈਂ ਇੱਕੋ ਕਹਿਣਾ ਚਾਹੁੰਦਾ ਵੀ ਦੇਖੋ, ਸਪੋਰਟਸ 'ਚ ਵੱਧ ਤੋਂ ਵੱਧ ਇਹ ਬੱਚੇ ਜਿਹੜੇ ਹੈਗੇ ਆ, ਜਿਹੜੇ ਕੋਈ ਬੇਰੁਜ਼ਗਾਰ ਆ, ਉਹਨਾਂ ਨੂੰ ਵੱਧ ਤੋਂ ਵੱਧ ਨੌਕਰੀਆਂ ਦਿੱਤੀਆਂ ਜਾਣ, ਕਿਉਂਕਿ ਹਾਈ ਲੈਵਲ 'ਤੇ ਦੇਖਦੇ ਆ ਵੀ ਬੱਚੇ ਜਿਹੜੇ ਉੱਪਰੋਂ ਓਲੰਪਿਕ 'ਚ ਖੇਲ ਕੇ ਆਉਂਦੇ ਆ, ਉਹਨਾਂ ਬੱਚਿਆਂ ਨੂੰ ਆਪਾਂ ਨੌਕਰੀ ਦਿੰਦੇ ਆ, ਲੇਕਿਨ ਜਿਹੜੇ ਸਟੇਟ ਔਰ ਪੰਜਾਬ ਲੈਵਲ ਦੇ ਜਿਹੜੇ ਬੱਚੇ ਆ, ਉਹਨਾਂ ਵੱਲ ਆਪਾਂ ਉਹਨਾਂ ਨੂੰ ਨਜ਼ਰਅੰਦਾਜ਼ ਕਰੀ ਜਾਂਦੇ ਆ। ਔਰ ਘਰ ਵਿੱਚੋਂ ਜਿਹੜਾ ਸਪੋਰਟਸ ਕਰ ਕਰ ਕਹਿੰਦੇ ਨਹੀਂ ਜੰਮਦਾ। ਸਪੋਰਟਸ ਕਰਨੀ ਬਹੁਤ ਡਿਫੀਕਲਟ ਆ। ਆਪਣੇ ਆਪ ਨੂੰ ਮੇਨਟੇਨ ਰੱਖਣਾ, ਆਪਣੇ ਆਪ ਨੂੰ ਸਾਫ਼ ਸੁਥਰੇ ਰੱਖਣਾ, ਸਮਾਜ ਨੂੰ ਚੰਗੇ ਰੱਖਣਾ, ਇੱਕ ਨਸ਼ਿਆਂ ਤੋਂ ਬਚ ਕੇ ਰਹਿਣਾ। ਮੈਂ ਤੇ ਇਹ ਕਹਾਂ ਜਿਹੜਾ ਅੱਛਾ ਉਪਰਾਲਾ ਕੀਤਾ ਅਕੈਡਮੀ ਦਾ, ਬਹੁਤ ਹੀ ਮੈਨੂੰ ਘੱਟ ਵੇਖਣ ਨੂੰ ਮਿਲਿਆ ਔਰ ਇੰਨੀ ਵਧੀਆ ਅਕੈਡਮੀ ਮੈਨੂੰ ਲੱਗਦਾ ਵੀ ਗੁਰਦਾਸਪੁਰ ਵਿੱਚ ਕੋਈ ਕਿਤੇ ਹੋਰ ਜਗ੍ਹਾ ਤੇ ਅਕੈਡਮੀ ਹੋਵੇ। ਤੇ ਮੈਂ ਚਾਹੁੰਦਾ ਵੀ ਇਸ ਤਰ੍ਹਾਂ ਹੀ ਅਕੈਡਮੀਆਂ ਸਰਕਾਰੀ ਤੌਰ ਤੇ ਹੋਣ ਜਾਂ ਪ੍ਰਾਈਵੇਟ ਤੌਰ ਤੇ ਹੋਣ, ਪਰ ਇਹ ਅੱਛੀ ਮੋਟੀਵੇਟ ਬੱਚਿਆਂ ਨੂੰ ਮਿਲੇ ਔਰ ਪੇਰੈਂਟਸ ਔਰ ਜਿਹੜੇ ਸਾਡੇ ਜਿੰਨੇ ਵੀ ਹੈ ਇਲਾਕੇ ਨਿਵਾਸੀ, ਇਹ ਸਾਰੇ ਨਸ਼ਿਆਂ ਤੋਂ ਜਿਹੜੇ ਕਰਦੇ ਆ, ਉਹਨਾਂ ਨੂੰ ਵੀ ਇਹ ਕਹਿਣਾ ਵੀ ਇਹ ਨਸ਼ਾ ਛੱਡੋ, ਕੋਹੜ ਵੱਢੋ ਤੇ ਆ ਕੇ ਇੱਥੇ ਆਪਣੀ ਜਿਹੜੀ ਸਪੋਰਟਸ ਦੇ ਨਾਲ ਆਪਣਾ ਜਿਹੜੀ ਅਟੈਚਮੈਂਟ ਵਧਾਓ ਔਰ ਫਿਜ਼ੀਕਲ ਤੌਰ ਤੇ ਆਪਣੀ ਐਕਸਰਸਾਈਜ਼ ਕਰੋ, ਆਪਣੇ ਆਪ ਨੂੰ ਅੱਛਾ ਔਰ ਵਧੀਆ ਨਜ਼ਰ ਆਵੇ ਤੁਹਾਨੂੰ ਵੀ ਵਾਕਈ ਕੁਛ ਇਹੀ ਜ਼ਿੰਦਗੀ 'ਚ ਕੀਤਾ ਵਾ। ਕੋਈ ਜ਼ਿੰਦਗੀ ਜੀਣ ਦਾ ਨਾਮ ਹੈ, ਕੱਟਣ ਦਾ ਨਹੀਂ। ਤੇ ਅਸੀਂ ਜਿਹੜੇ ਨਸ਼ੇ ਕਰ ਰਹੇ, ਉਹ ਜ਼ਿੰਦਗੀ ਜੀਂਦੇ ਨਹੀਂ, ਉਹ ਜ਼ਿੰਦਗੀ ਕੱਟਦੇ ਆ। ਜੀਓ, ਕੱਟੋ ਨਾ। ਤੇ ਇਹ ਅਕੈਡਮੀ ਨੂੰ ਜਿਹੜਾ ਸਾਡੇ ਐਡਾ ਵੱਡਾ ਯੋਗਦਾਨ, ਮੈਨੂੰ ਪੂਰਾ ਵਿਸ਼ਵਾਸ ਆ ਵੀ ਸਾਡੇ ਲੋਕਾਂ ਦਾ, ਸਾਡੇ ਹੋਰ ਸਮਾਜ ਦਾ ਇਹ ਅਕੈਡਮੀ ਨੂੰ ਪੂਰਾ ਯੋਗਦਾਨ ਰਹੇਗਾ ਤੇ ਅਸੀਂ ਹਮੇਸ਼ਾ ਇਹ ਜਿਹੜੀ ਅਕੈਡਮੀ ਆ, ਇਹ ਤਰੱਕੀਆਂ ਵਿੱਚ ਰਹੇਗੀ। Thank you very much.
ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, cameraman Sanjeev Bawa ਦੇ ਨਾਲ। ਧੰਨਵਾਦ।